ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਨੁਕਤਾ ਹੋਰ ਲੈ ਕੇ ਆਏ ਆ, ਲਕੋਰੀਏ ਦਾ ਨੁਕਤਾ, ਜਾਂ ਆਪਾਂ ਕਹਿ ਦਈਏ ਵੀ ਜਿਵੇਂ ਪਸ਼ੂਆਂ ਨੂੰ ਪਾਣੀ ਪੈਂਦਾ, ਉਸ ਚੀਜ਼ ਦਾ ਨੁਕਤਾ ਆਪਾਂ ਲੈ ਕੇ ਆਏ ਆ ਤੁਹਾਡੇ ਲਈ। ਪਹਿਲਾਂ ਮੈਂ ਦੱਸ ਦਿਆਂ ਵੀ ਆਪਾਂ ਪਛਾਣ ਕਿਵੇਂ ਕਰ ਸਕਦੇ ਹਾਂ ਵੀ ਇਹ ਲਕੋਰੀਆ ਗਾ। ਕਈ ਵਾਰ ਕੀ ਹੁੰਦਾ ਨਾ, ਪਸ਼ੂ ਆਪਾਂ ਕਹਿੰਦੇ ਵੀ ਤਾਰਾਂ ਬਾਹਲੀਆਂ ਜ਼ਿਆਦਾ ਤਾਰਾਂ ਕਰਦਾ, ਵੀ ਪਾਣੀ ਨੂੰ ਸਾਫ਼-ਸਾਫ਼ ਤਾਰਾਂ ਹੁੰਦੀਆਂ ਜਿਵੇਂ, ਉਵੇਂ ਦਾ ਪਾਣੀ ਸਿੱਟਦਾ ਜ਼ਿਆਦੇ। ਅੱਵਲ ਤਾਂ ਪਹਿਲੀ ਗੱਲ ਤਾਂ ਕਈ ਡਾਕਟਰ ਜੋ ਟੀਕਾ ਭਰਨ ਆਉਂਦਾ, ਡਾਕਟਰ ਨੂੰ ਉਦੋਂ ਹੀ ਪਤਾ ਲੱਗ ਜਾਂਦਾ, ਡਾਕਟਰ ਵੀ ਦੱਸ ਦਿੰਦਾ ਵੀ ਇਹ ਲਕੋਰੀਆ ਜਾਂ ਇਹਨੂੰ ਪਾਣੀ ਦੀ ਸ਼ਿਕਾਇਤ ਹੈ। ਤੇ ਆਪਾਂ ਉਹਨੂੰ ਸਹੀ ਕਿਵੇਂ ਕਰਨਾ, ਆਪਣੇ ਕੋਲੇ ਉਸ ਚੀਜ਼ ਦਾ ਦੇਸੀ ਨੁਕਤਾ। ਗੌਰ ਨਾਲ ਨੁਕਤਾ ਸਾਰਾ ਸੁਣਿਓ, ਮਿਸ ਨਾ ਕਰਿਓ ਨੁਕਤਾ, ਕਿਉਂਕਿ ਜੇ ਨੁਕਤਾ ਮਿਸ ਹੋ ਗਿਆ ਵਿੱਚੋਂ ਤਾਂ ਨੁਕਤੇ ਨੇ ਅਸਰ ਨਹੀਂ ਕਰਨਾਗਾ। ਆਪਾਂ ਕੀ ਕਰਨਾ ਹੈ, 100 ਗ੍ਰਾਮ ਫਟਕੜੀ ਲੈ ਲੈਣੀ ਹੈ। ਫਟਕੜੀ ਨੂੰ ਪਹਿਲਾਂ ਆਪਾਂ ਤਵੇ ਦੇ ਉੱਪਰ ਖਿੱਲ ਕਰਨਾ। 100 ਗ੍ਰਾਮ ਫਟਕੜੀ ਲੈ ਕੇ ਤਵੇ ਦੇ ਉੱਪਰ ਆਪਾਂ ਨੂੰ ਖਿੱਲ ਕਰਨਾ। ਜਦੋਂ ਖਿੱਲ ਕਰਾਂਗੇ ਤਾਂ ਫਟਕੜੀ ਆਪਾਂ ਜਿਵੇਂ ਕਹਿ ਸਕਦੇ ਪਤਾਸਾ ਹੁੰਦਾ, ਉਸ ਤੱਕ ਨਾ ਬਣ ਜਾਂਦੀ ਹੈ ਖਿੱਲ ਕਰਕੇ। ਖਿੱਲ ਕਰਨ ਤੋਂ ਬਾਅਦ ਆਪਾਂ ਫਟਕੜੀ ਨੂੰ ਰਗੜ ਲੈਣਾ। ਰਗੜ ਕੇ ਉਹਦਾ ਪਾਊਡਰ ਬਣਾ ਲੈਣਾ ਹੈਗਾ ਤੇ ਆਪਾਂ ਦਿਨ ਦੇ ਵਿੱਚ ਪਸ਼ੂ ਨੂੰ ਇੱਕ ਵਾਰ 10 ਗ੍ਰਾਮ ਦੇਣੀ ਹੈ। ਆਪਾਂ 10 ਦਿਨ ਲਗਾਤਾਰ ਇਹ ਫਟਕੜੀ ਦੇ ਸਕਦੇ ਹਾਂ ਪਸ਼ੂ ਨੂੰ। ਦੇਣੀ ਕਿਵੇਂ ਆ? ਮੈਂ ਆਪਣੇ ਸਕਰੀਨ ਦੇ ਇੱਧਰਲੇ ਪਾਸੇ ਆਪਾਂ ਡੱਬਾ ਚੱਲ ਰਿਹਾ, ਕੀਪਰ ਪਲੱਸ ਦਾ ਫੋਟੋ ਆ ਰਹੀ ਆ, ਇਹਦੇ ਵਿੱਚ ਆਪਾਂ ਪਾ ਕੇ ਦੇ ਸਕਦੇ ਹਾਂ। 10 ਗ੍ਰਾਮ ਫਟਕੜੀ ਤੇ 60 ਗ੍ਰਾਮ ਆਪਾਂ ਕੀਪਰ ਪਲੱਸ ਦਾ ਪਾਊਡਰ ਦੇ ਸਕਦੇ ਹਾਂ। ਹੋਰ ਵੀ ਕੀਪਰ ਪਲੱਸ ਦੇ ਨਾਲ ਦੇ ਕੋਈ ਵੀ ਆਪਾਂ ਪਾਊਡਰ ਹੋਰ ਵੀ ਲੈ ਸਕਦੇ ਹਾਂ, ਪਰ ਮੈਂ ਅਕਸਰ ਇੱਕ ਦੋ ਵਾਰ ਮੈਂ ਨੁਕਤਾ ਅਪਣਾਇਆ, ਮੈਂ ਕੀਪਰ ਪਲੱਸ ਹੀ ਲਿਆ ਤੇ ਮੈਨੂੰ ਰਿਜ਼ਲਟ ਚੰਗਾ ਮਿਲਿਆ ਚੀਜ਼ ਦਾ। 60 ਗ੍ਰਾਮ ਕੀਪਰ ਪਲੱਸ ਦੇ ਵਿੱਚ ਆਪਾਂ 10 ਗ੍ਰਾਮ ਫਟਕੜੀ ਖਿੱਲ ਕਰੀ ਹੋਈ ਪਾ ਕੇ ਆਪਾਂ ਪਸ਼ੂ ਨੂੰ ਦੇ ਸਕਦੇ ਹਾਂ। 10 ਦਿਨਾਂ ਦੇ ਵਿੱਚ ਪਸ਼ੂ ਆਪਣਾ ਬਿਲਕੁਲ ਸਹੀ ਹੋ ਜਾਊਗਾ, ਠੀਕ ਹੋ ਜਾਊਗਾ। ਜੇ ਨਾ ਵੀ ਠੀਕ ਹੋਇਆ ਤਾਂ ਆਪਾਂ ਇੱਕ ਵਾਰ ਫੇਰ ਦੇ ਸਕਦੇ ਹਾਂ, ਸਾਰੀ ਵਿਧੀ ਉਵੇਂ ਅਪਣਾ ਸਕਦੇ ਹਾਂ। ਤੇ ਵੱਡੀ ਉਮੀਦ ਇਹੀ ਹੈ ਵੀ 10 ਦਿਨਾਂ ਦੇ ਵਿੱਚ ਵਿੱਚ ਫਰਕ ਪੈ ਜਾਊਗਾ, ਕਿਉਂਕਿ ਮੈਂ ਆਪਣੇ ਪਸ਼ੂ ਨੂੰ ਘਰੇ ਦਿੱਤੀ ਸੀ ਇਹ ਤੇ 10 ਦਿਨਾਂ ਦੇ ਵਿੱਚ ਫਰਕ ਪੈ ਗਿਆ ਸੀਗਾ। ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਵੱਧ ਤੋਂ ਵੱਧ ਜਰੂਰ ਕਰ ਦਿਆ ਕਰੋ, ਤਾਂ ਜੋ ਜਿਹਨੂੰ ਵੀ ਇਸ ਚੀਜ਼ ਦੀ ਲੋੜ ਹੈ ਤਾਂ ਵੀਡੀਓ ਉਸ ਤੱਕ ਪਹੁੰਚ ਸਕੇ ਤੇ ਉਸ ਬਾਈ ਦਾ, ਉਸ ਵੀਰ ਦਾ, ਪਸ਼ੂ ਪਾਲਕ ਦਾ ਭਲਾ ਹੋ ਸਕੇ। ਜੇ ਤੁਹਾਡੇ ਕੋਲ ਵੀ ਕੋਈ ਨੁਕਤਾ ਹੈ ਤਾਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਮੈਸੇਜ ਕਰਿਆ ਕਰੋ WhatsApp ਤੇ। 9988728258 ਮੇਰਾ ਨੰਬਰ ਹੈ, ਜੀਵਨ ਮੇਰਾ ਨਾਂ ਹੈਗਾ, ਪਿੰਡ ਮੇਰਾ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ। ਜੇ ਤੁਸੀਂ ਕੋਈ ਜਾਨਵਰ ਸੇਲ ਦੀ ਵੀਡੀਓ ਵੀ ਬਣਾਉਣੀ ਆ, ਕੋਈ ਕੱਟੇ ਕੱਟੀਆਂ ਜਾਂ ਕੋਈ ਮੱਝ, ਗਾਂ, ਘੋੜਾ, ਕੋਈ ਵੀ ਜਾਨਵਰ ਆਪਾਂ ਜੇ ਤੁਸੀਂ ਸੇਲ ਕਰਨਾ ਹੈ ਤਾਂ ਵੀ ਮੇਰੇ ਨਾਲ ਇਸੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਪਾਂ ਉਹ ਵੀਡੀਓ ਵੀ ਪਾਉਣ ਲੱਗਣਗੇ ਇਸ ਚੈਨਲ ਤੇ।
ਤੇ ਹੌਲੀ ਹੌਲੀ ਆਪਾਂ ਕੋਸ਼ਿਸ਼ ਕਰਾਂਗੇ ਹੁਣ ਵੀ ਚੰਗੇ ਤੋਂ ਚੰਗੇ ਪਸ਼ੂ ਪਾਲਕ ਜਿਹੜੇ ਨੌਲੇਜ ਪਸ਼ੂ ਰੱਖਦੇ ਆ, ਪਸ਼ੂ ਪਾਲਕ ਹਨਾ, ਖਾਸੇ ਚਿਰਾਂ ਦੇ ਆ, ਬਜ਼ੁਰਗ ਆ ਜਾਂ ਜਿਨ੍ਹਾਂ ਕੋਲ ਤਜਰਬਾ ਜ਼ਿਆਦੇ ਆ, ਤਾਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ। ਆਪਾਂ ਜਲਦ ਤੋਂ ਜਲਦ ਇਹ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਸਾਹਮਣੇ ਚੰਗੇ ਤੋਂ ਚੰਗੇ ਪਸ਼ੂ ਪਾਲਕਾਂ ਦੇ ਵਿਚਾਰ ਲੈ ਕੇ ਆਈਏ। ਜੇ ਵੀਡੀਓ ਚੰਗੀ ਲੱਗੀ ਜਰੂਰ ਦੱਸਿਓ। ਮੈਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਹਿਣਾ ਵੀ ਮੈਂ ਕੋਈ ਵੈਦ ਨਹੀਂ ਜਾਂ ਮੈਂ ਕੋਈ ਡਾਕਟਰ ਨਹੀਂ ਗਾ। ਮੈਂ ਨੁਕਤੇ ਉਹੀ ਦੱਸਦਾ ਜਿਹੜੇ ਮੇਰੇ ਆਸੇ-ਪਾਸੇ ਹੁੰਦੇ ਆ ਅਪਣਾਏ ਵੇ, ਜਾਂ ਮੈਂ ਆਪ ਅਪਣਾਏ ਹੁੰਦੇ ਆ, ਜਾਂ ਮੈਂ ਸੋਸ਼ਲ ਮੀਡੀਆ ਤੋਂ ਲੈ ਕੇ ਤੁਹਾਡੇ ਲਈ ਨੁਕਤੇ ਦੱਸਦਾ ਹੈਗਾ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।